ਕੈਪਟਨ ਸਰਕਾਰ ਦੇ ਪੰਜਾਬ ਅੰਦਰ ਗੈਂਗਵਾਰਾਂ ਨੂੰ ਰੋਕਣ ਵਾਲੇ ਵਾਅਦੇ ਅਤੇ ਦਾਅਵੇ ਮਹਿਜ਼ ਖੋਖਲੇ ਨਜ਼ਰ ਆ ਰਹੇ ਨੇ। ਬੀਤੇ ਕੁਝ ਦਿਨ ਪਹਿਲਾਂ rupinder gandhi ਦੇ ਭਰਾ manvinder mindi ਦੇ ਕਤਲ ਕਰਨ ਵਾਲੇ ਦੋਸ਼ੀ ਗੁਰਜੋਤ garcha ਦੀਆਂ ਤਸਵੀਰਾਂ ਮੁੱਖ ਮੰਤਰੀ captain amaninder singh ਨਾਲ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ। ਇਸ ਉੱਤੇ ਵਿਧਾਇਕ ਰਵਨੀਤ ਸਿੰਘ bittu ਨੇ ਆਪਣਾ ਪ੍ਰਤੀਕਰਮ ਦਿੰਦਿਆਂ ਕਿਹਾ ਹੈ ਕਿ ਅਜਿਹੇ gangster ਆਪਣੇ ਆਪ ਨੂੰ ਬਚਾਉਣ ਲਈ ਰਾਜਸੀ ਲੋਕਾਂ ਨਾਲ ਫੋਟੋਆਂ ਖਿਚਾਉਂਦੇ ਨੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਮੁੱਖ ਮੰਤਰੀ captain amaninder singh ਨਾਲ ਕੋਈ ਵੀ ਫੋਟੋ ਖਿਚਵਾ ਸਕਦਾ ਹੈ।
ਇਹ ਉਸ ਫੰਕਸ਼ਨਾਂ ਦੇ ਵਿੱਚ ਜਦੋਂ ਹਜ਼ਾਰਾਂ ਦੀ ਗਿਣਤੀ ਚ ਆਉਂਦੇ, ਅੱਜ ਕੱਲ੍ਹ ਤੁਹਾਨੂੰ ਪਤਾ ਫੋਟੋ ਖਿੱਚੀ ਕਿਵੇਂ ਜਾਂਦੀ ਹੈ। ਅੱਜ ਕੱਲ੍ਹ ਤਾਂ ਮੋਬਾਈਲ ਐ ਲਾਉਂਦੇ ਆ, ਫੋਟੋ ਖਿੱਚਦੇ ਆ, ਨਾ ਕਿਸੇ ਨੂੰ ਪੁੱਛ ਕੇ ਖਿੱਚਦੇ ਆ, ਨਾ ਕਿਸੇ ਨੂੰ ਦੱਸ ਕੇ ਖਿੱਚਦੇ ਆ। ਤੇ ਉਹ ਪਾਸੇ 'ਚ ਲੱਗ ਕੇ ਐ ਕੋਈ ਇਹੋ ਜਿਹੇ ਜਿਹੜੇ gangster ਦੀ ਤੁਸੀਂ ਗੱਲ ਕਰਦੇ ਹੋ, ਇਹ ਆਪਣੇ ਆਪ ਨੂੰ ਬਚਣ ਲਈ, ਆਪਣੇ ਆਪ ਨੂੰ ਬਚਾਉਣ ਲਈ ਕਈ ਵਾਰ ਇਹ ਕੀ ਕਰਦੇ ਆ, ਜਿਹੜੀਆਂ ਵੱਡੀਆਂ ਰੈਲੀਆਂ, ਵੱਡੇ ਫੰਕਸ਼ਨ ਹੁੰਦੇ ਆ, ਜਿਹੜੇ ਵੱਡੇ ਪੋਲੀਟੀਕਲ ਲੋਕ ਨੇ ਉਹਨਾਂ ਦੇ ਨਾਲ ਖਿੱਚ ਕੇ ਕਿਸੇ ਨੂੰ ਕਿਹਾ ਹੁੰਦਾ ਵੀ ਤੂੰ ਜਦੀ ਬਟਨ ਦੱਬਦੀ। ਤੇ ਇਹ ਇਹ ਕੰਮ ਆ ਜਿਹੜੇ ਦਸ ਮੋਬਾਈਲ ਕੈਮਰੇ ਉਹਨਾਂ ਨੂੰ ਦੇ ਕੇ ਖੜਾ ਕੀਤਾ ਹੁੰਦਾ ਤੇ ਨਾਲ ਆਪੇ ਐ ਮੋਢਾ ਲਾ ਕੇ ਖੜ ਕੇ ਜਾਂਦੇ ਤੇ ਫੋਟੋ ਕਲਿੱਕ ਹੋ ਜਾਂਦੀ ਹੈ। ਇਸ ਕਰਕੇ ਇਹ ਤਾਂ ਨਾਲੇ ਪੋਲੀਟੀਕਲ ਬੰਦਾ ਹੈ ਜਿਹੜਾ, ਉਹ ਤਾਂ ਕਿਸੇ ਨੂੰ ਵੀ ਇਹ ਨਾ ਥੋੜ੍ਹੀ ਕਰ ਸਕਦਾ, ਕਿਸੇ ਦੇ ਕਿਹੜਾ ਮੂੰਹ ਤੇ ਲਿਖਿਆ, ਨਾ ਉਹਨਾਂ ਨੂੰ ਪਛਾਣ ਹੁੰਦੀ ਹੈ ਕੌਣ। ਪਰ ਉਹ ਇੱਕ ਇਹ ਇੱਕ ਵੱਖਰਾ ਹੀ ਗੱਲ ਆ, ਇਹ ਤਾਂ ਇਹਨੂੰ ਆਪਾਂ ਇਹਨੂੰ ਸੀਰੀਅਸ ਨਹੀਂ ਲੈ ਸਕਦੇ। ਪਰ ਜਿੱਥੇ ਤੱਕ ਗਵਰਨਮੈਂਟ ਹੈ ਇਸ ਵੇਲੇ ਸਾਡੀ, ਉਹ ਬਹੁਤ ਸਖਤੀ ਨਾਲ ਇਹਨਾਂ ਨੂੰ ਡੀਲ ਕੀਤਾ ਜਾਊਗਾ।
ਤੁਹਾਨੂੰ ਦੱਸ ਦਈਏ ਕਿ ਇਹ ਜੋ ਵਿਅਕਤੀ ਮੁੱਖ ਮੰਤਰੀ captain amaninder singh ਨਾਲ ਖੜਾ ਹੈ, ਇਹ manvinder mindi ਦਾ ਕਾਤਲ ਗੁਰਜੋਤ garcha ਹੈ, ਜਿਸ ਨੇ ਆਪਣੇ ਫੇਸਬੁੱਕ ਉੱਤੇ ਲਿਖਿਆ ਸੀ ਕਿ ਉਸ ਨੇ ਤੇ ਉਸ ਦੇ ਦੋਸਤ ਨੇ ਰਲ ਕੇ mindi ਦਾ ਕਤਲ ਕੀਤਾ ਹੈ। ਦੱਸਣਯੋਗ ਇਹ ਹੈ ਕਿ ਕੈਪਟਨ ਸਰਕਾਰ ਗੈਂਗਸਟਰਾਂ ਨੂੰ ਨੱਥ ਪਾਉਣ ਦੀ ਗੱਲ ਤਾਂ ਆਖਦੀ ਹੈ, ਪਰ ਇਹਨਾਂ ਫੋਟੋਆਂ ਨੂੰ ਦੇਖ ਕੇ ਅਜਿਹਾ ਲੱਗਦਾ ਹੈ ਕਿ ਗੈਂਗਸਟਰਾਂ ਨੂੰ ਸਰਕਾਰਾਂ ਦੀ ਪੂਰੀ ਹੱਲਾਸ਼ੇਰੀ ਹੁੰਦੀ ਹੈ। Bureau report, T V Punjab.